ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਦੇਖੋ ਬਾਈ ਗੁਰਦਿਆਲ ਸਿੰਘ ਕਾਲੂ ਨਾਲ ਪਹੁੰਚ ਚੁੱਕੇ ਆ। ਅੱਜ ਵੀ ਇਹਨਾਂ ਕੋਲ 7-8 ਦੇ ਲਗਭਗ ਗਾਵਾਂ ਲੈ ਕੇ ਆਂਦੇ ਬਾਈ ਇਹਨਾਂ ਦੇ। ਤੇ ਚਲੋ ਪਿਛਲਾ ਮਾਲ ਸੇਲ ਹੋ ਗਿਆ, ਸੋਹਣਾ ਰੇਟ ਆ, ਤੁਹਾਨੂੰ ਪਤਾ ਭਾਈ ਵਿਕਣਾ ਹੁੰਦਾ ਜੀ। ਅੱਜ ਵਾਲੀ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਈ, ਹੋਰ ਸੁਣਾਓ?
ਹੋਰ ਸੁਣਾਓ,
ਵਧੀਆ ਵਧੀਆ, ਕਿਰਪਾ
ਵਧੀਆ ਵਧੀਆ ਜੀ।
ਵੇਖ ਗਿਆ ਫਿਰ ਮਾਲ?
ਮਾਲ ਤੇ ਤੁਹਾਨੂੰ ਪਤਾ ਹੀ ਆ,
ਮਾਲ ਵੇਖ ਗਿਆ ਜੀ।
ਕਾਲੂ ਦਾ ਵਿਆਹ ਵੀ ਵੇਖ ਲਗਾ ਫਿਰ। ਕਾਲੂ
ਅੱਜ ਵੀ
ਨਹੀਂ ਚੰਗੀ
ਸਿੰਘ,
ਪਾਰਟੀ ਚੱਲਣ ਡਈ ਆ,
ਨਹੀਂ ਭਾਈ,
ਜਿਹੜਾ ਇਹ ਕੰਮ ਨਾ, ਇਹ ਕੰਮ ਇਹੋ ਜਿਹਾ ਹੀ ਆ।
ਪਾਰਟੀ ਛੱਡ ਕੇ ਫੇਰ ਮੈਂ ਆਇਆ ਵਾਂ। ਉਹ ਕੰਮ ਪਹਿਲਾਂ, ਵਿਆਹ ਦੀ ਕੋਈ ਗੱਲ ਨਹੀਂ, ਬਾਕੀ ਤਾਂ ਪਤਾ ਹੀ ਹੈ ਜੀ।
ਹਾਂ, ਇਹ ਕੰਮ ਤੁਹਾਨੂੰ ਪਤਾ ਕੁਛ ਆ ਜੇ ਸੁੱਖ ਆ ਜੀ, ਦੁੱਖ ਆ ਜੀ, ਹਨਾ?
ਨਹੀਂ ਸਹੀ ਗੱਲ ਜੀ, ਇਹ ਪਹੁੰਚਣਾ ਪਹੁੰਚਣਾ ਪੈਣਾ।
ਇਹ ਪੁੱਛਣਾ ਬੜਾ ਪਸ਼ੂ ਕੰਮ ਇਹੋ ਜਿਹਾ।
ਨਹੀਂ ਭਾਈ, ਪਹਿਲਾਂ ਕੰਮ ਪਹਿਲ ਦੋ, ਜਿਹੜੀ ਮੇਨ ਗੱਲ ਹੈ।
ਬਿਲਕੁਲ ਬਿਲਕੁਲ। ਨਹੀਂ ਚਲੋ ਕੋਈ ਮਜਬੂਰੀ ਬਣ ਜਾਂਦੀ ਆ, ਨਹੀਂ ਆਇਆ ਜਾਂਦਾ, ਪਰ ਇੱਥੇ ਬੰਦਾ ਹਾਜ਼ਰ ਚਾਹੀਦਾ।
ਹਾਂ ਨਹੀਂ ਚਾਹੀਦਾ ਭਾਜੀ, ਜਿਹੜੀ ਸਿੱਧੀ ਗੱਲ ਆ, ਕੰਮ ਉਹ ਵੀ ਜ਼ਰੂਰੀ ਆ ਤੇ ਇਹ ਵੀ ਜ਼ਰੂਰੀ, ਇਹ ਵੀ ਜ਼ਰੂਰੀ ਆ।
ਬਿਲਕੁਲ। ਮੇਰੇ ਕੂਲਰ ਬੰਦ ਕਰ ਦੇ। ਸਹੀ ਸਹੀ ਗੱਲ।
ਚੱਕਰ ਆ ਵਾ।
ਬਾਕੀ ਗੱਲ ਸਿੰਘ ਆ ਬੜਾ ਵਧੀਆ ਕੀਤਾ।
ਹਾਂਜੀ ਹਾਂਜੀ, ਤੁਹਾਡੀ ਦੇਣੀ ਆ ਜੀ।
ਨਹੀਂ, ਸਾਡੀ ਮਹਾਰਾਜ ਦੇਣਾ ਜੀ।
ਅਸੀਂ ਤੇ ਤੁਹਾਡੀ ਅਰਦਾਸ ਕਰਦੇ ਰਹੇ ਵੀ ਸੰਦੀਪ ਸਿੰਘ ਦੀ ਲੰਮੀ ਉਮਰ ਕਰ, ਠੀਕ ਆ, ਸਾਰਿਆਂ ਦਾ ਕੰਮ ਇਹ ਨਾਲ ਸੰਦੀਪ ਦੇ ਨਾਲ ਹੀ ਚੱਲੇ।
ਨਹੀਂ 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 ਨਹੀਂ।
ਨਹੀਂ ਭਾਜੀ, ਚਲੋ ਮਹਾਰਾਜ ਦੀ ਤੇ ਕਿਰਪਾ ਹੈਗੀ ਹੈਗੀ ਆ, ਪਰ ਨਹੀਂ ਇਹ ਗਲਤ ਗੱਲ ਆ,
ਹਾਂਜੀ ਹਾਂਜੀ, ਅੱਗੇ ਮੈਂ ਗੱਲ ਕੀਤੀ ਕਿਤੇ ਇਹ ਚੀਜ਼
ਹਾਂ ਚਲੋ ਮਹਾਰਾਜ ਨਹੀਂ,
ਅਸਲੀ ਦੇਣ ਤੁਹਾਡੀ ਆ। ਚਲੋ ਮਾਲਕ ਦੀ ਤਾਂ ਹੈਗੀ ਹੈਗੀ ਆ, ਉਹਦਾ ਹੱਥ ਤੁਹਾਡੇ ਤੇ ਆ ਤੇ ਤੁਹਾਡਾ ਹੱਥ ਗਾੜੀ ਸਾਡੇ ਤੇ
ਨਾ ਨਾ, ਚਲੋ
ਵਪਾਰੀਆਂ ਤੇ
ਆ।
ਚਲੋ ਐਂ ਹੀ ਚੱਲੀ ਜਾਂਦਾ ਬਾਈ ਜੀ ਕੰਮ ਆ।
ਚੱਕਰ ਇਹ ਆ।
ਸਾਨੂੰ ਵੀ ਆਸ ਹੁੰਦੀ ਆ ਨਾ।
ਮਾਲ ਨਹੀਂ ਬਾਈ ਪੂਰਾ ਹੁੰਦਾ, ਜਿਹਦਾ ਸ਼੍ਰੀਨਗਰ ਵਾਲਿਆਂ ਦਾ ਨਹੀਂ ਪੂਰਾ ਹੁੰਦਾ, ਸਮਝੋ ਵੀ ਜਿੱਦਾਂ ਤੁਸੀਂ ਆਉਂਦਾ ਵਕਤ ਹੀ ਪਿਆ ਹੁੰਦਾ ਸਾਰਿਆਂ ਨੂੰ।
ਹਾਂ
ਸਹੀ ਗੱਲ ਆ, ਬੜਾ
ਹਾਂ, ਕੱਲੇ ਨਹੀਂ ਇਹੋ ਜਿਹੀ ਹੈ ਕਿ ਨਹੀਂ ਜੀ?
ਲੈਣਾ ਲੈਣਾ
ਹਾਂਜੀ ਹਾਂਜੀ, ਨਹੀਂ ਲੈਣ ਦੀ ਨਹੀਂ ਗੱਲ, ਮਾਲ ਵੇਚਦਾ ਭਾ, ਜਿਹੜੀ ਮੇਨ ਗੱਲ ਹੈ।
ਵੇਖਦਾ ਨਹੀਂ ਵੇਖਦਾ
ਹਾਂਜੀ ਹਾਂਜੀ,
ਐਵੇਂ ਕਹੀ ਜਾਈਏ ਭਾਜੀ ਮਾਲ ਨਹੀਂ ਵਿਕਦਾ, ਮਾਲ ਨਹੀਂ ਵਿਕਦਾ, ਮਾਲ ਸਾਰੇ ਹੀ ਵੇਚਣ ਡਏ ਆ ਤੇ ਤੁਹਾਡੇ ਹੀ ਚੈਨਲ ਤੇ ਵਿਕਣ ਡਿਆ ਆ, ਜਿਹੜੀ ਸਿੱਧੀ ਗੱਲ ਆ।
ਨਹੀਂ, ਸਭ ਵੇਖਦਾ ਜੀ। ਹਾਂ ਬਿਲਕੁਲ ਬਿਲਕੁਲ,
ਬਾਕੀ ਭਾਈ ਭਾਅ ਵੇਖਣੇ ਆ।
ਫੋਨ ਆਉਂਦੇ ਆ ਤੇ ਲੋਕ ਵੀਡੀਓ ਮੰਗ ਲੈਂਦੇ ਆ, ਭਾਜੀ ਵੀਡੀਓ ਪਾ ਦਿਓ WhatsApp ਤੇ, ਤੇ ਜਦੋਂ ਵੀਡੀਓ ਪਾ ਦੇਈਦੇ ਤੇ ਮਾਲ ਵਿਕ ਜਾਂਦਾ।
ਆਹੋ ਬਿਲਕੁਲ ਬਿਲਕੁਲ। ਹਾਂਜੀ ਹਾਂ, ਮਾਲ ਵੇਖਦਾ।
ਅੱਜ 8 ਦਿਨ ਹੋ ਗਏ ਵੀਡੀਓ ਪਏ ਨੂੰ,
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਤੇ ਮਾਲ 8 ਦਿਨਾਂ ਪਤਾ ਨਹੀਂ ਕਿੰਨੀਆਂ ਗਾਂ ਵੇਚਤੀਆਂ ਨੇ, ਚਾਰ
ਹਾਂ, ਵੇਖ ਲਓ।
ਵੇਚਤੀਆਂ। ਇਹਦਾ ਮਤਲਬ ਇਹ ਥੋੜੀ ਵੀਡੀਓ ਜ਼ਰੂਰ, ਸਾਡੀ ਬੇਨਤੀ ਆ ਵਪਾਰੀਆਂ ਕੇ ਸਾਰਿਆਂ ਕੇ ਵੀ ਸੰਦੀਪ ਭਾ ਦੇ ਨਾਲ ਪਾਇਆ ਕਰੋ ਭਰਾ, ਦੋ ਦੋ ਕੁ ਦਿਨ ਛੱਡ ਕੇ ਪਾ ਦਿਆ ਕਰੋ, ਨਹੀਂ ਤੇ
ਚਾਰ ਪੰਜ ਹੀ ਪਾਈਆਂ ਵੀਡੀਓ 'ਚ। ਆ ਹੱਥ ਜੋੜ ਕੇ ਪਿੱਛੇ ਪਿੱਛੇ ਦੀ ਪਾਇਆ ਕਰੋ। ਚਲੋ ਜਿਹਦਾ ਤੇ ਮਾਲ ਅੜਦਾ ਹੈ ਨਾ,
ਚਲੋ
ਆ
ਤੇ ਉਹ ਤੇ ਚਲੋ ਵੀ ਉਹਦੀ ਮਜਬੂਰੀ ਆ, ਤੇ ਜਿਹਦਾ ਵਿਕਿਆ ਹੁੰਦਾ
ਕਈ ਵਾਰ ਨਹੀਂ ਹੁੰਦਾ ਨਾ।
ਹਫ਼ਤੇ 'ਚ ਦੋ ਵਾਰੀ ਪਾ ਦਿਆ ਕਰੋ, ਇੰਨਾ ਹੀ ਬੜਾ ਆ।
ਨਾ। ਹਾਂ
ਹਾਂ ਬਿਲਕੁਲ ਬਿਲਕੁਲ।
ਚਲੋ ਜ਼ਿਆਦਾ ਨਹੀਂ ਤੇ ਬਹੁਤਾ 20-20 ਦਿਨ ਨਾ ਖਿੱਚਿਆ ਕਰੋ।
ਤੁਹਾਨੂੰ ਪਰ ਮੈਨੂੰ ਵੀ ਲੰਮਾ ਟਾਈਮ ਹੋਣਾ ਹੁਣ, ਮੈਂ ਘੱਟੋ ਘੱਟ 250-300 ਕਿਲੋਮੀਟਰ ਬਣ ਜਾਂਦੀ ਆ,
ਹਾਂਜੀ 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 ਹਾਂਜੀ।
ਆ ਪੈ ਜਾਂਦਾ ਪੈ ਜਾਂਦਾ।
ਇੱਕ ਟਾਈਮ ਬਣ ਜਾਂਦਾ ਕਿ ਨਹੀਂ?
ਹਾਂ
ਚਲੋ ਅੱਜ ਫਿਰ ਕਿੰਨੀ ਆ ਫਿਰ?
ਅੱਜ 6 ਭਾਜੀ, ਉਹਦਾ ਗਾਵਾਂ ਤੇ
ਅੱਜ
6 ਆ।
ਵੱਧ ਸੀ ਤੇ ਕੋ ਦੋ ਸੇਲ ਹੋ ਗਈਆਂ ਸੀ ਅੱਜ।
ਹਾਂਜੀ, ਕੁਝ ਵੇਚਤੀਆਂ ਪਰ ਉੱਥੇ ਲੈ ਕੇ ਨਿਹਾਲ ਸਿੰਘ ਵਾਲੇ
ਹਾਂਜੀ, ਨਿਹਾਲ ਸਿੰਘ ਵਾਲੇ ਲੈ ਗਏ,
ਨਿਹਾਲ ਸਿੰਘ ਵਾਲੇ ਖੜੀਆਂ ਰਾਤੀ ਰਾਤੀ ਭਾਈ ਇੱਥੇ ਹੀ ਸੌਂ ਗਏ ਫਿਰ ਉਹ ਆਂਦੇ ਤੁਸੀਂ ਵੀ ਉਹੋ ਜਿਹੇ ਅਸੀਂ ਵੀ ਉਹੋ
ਕਿੰਨੇ ਲੈ ਗਏ?
ਦੋ ਲੈ ਗਏ।
ਜਿਹੇ, ਇੱਥੇ ਹੀ ਸੌਂ ਜਾਂਦੇ ਆ, ਅਸੀਂ ਵੀ ਦੋਵੇਂ ਹੀ ਹਾਂ
ਦੋ ਲੈ ਗਏ। ਬੰਦੇ ਬਹੁਤ ਵਧੀਆ।
ਹਾਂਜੀ ਹਾਂਜੀ
ਤੇ ਉਹ ਫਿਰ ਇੱਥੇ ਡਾਹ ਤੇ ਮੰਜੇ ਉਹਨਾਂ ਦੇ।
ਮੈਂ ਕਿਹਾ ਬਾਈ ਕਿਤੇ, ਮੈਂ ਕਿਹਾ ਵੀ ਜਿੱਥੋਂ ਮਰਜ਼ੀ ਲੈ ਲਓ, ਜਿੱਥੋਂ ਤੁਹਾਡਾ ਜੀ ਕਰਦਾ, ਕਿ ਨਹੀਂ ਜੀ?
ਹਾਂ ਸਹੀ ਗੱਲ, ਬਸ ਬਸ।
ਹਾਂ ਚਲੋ ਕਰੋ ਸ਼ੁਰੂ।
ਜੀ,
ਜਰਸੀ ਵਾਲੇ ਪਾਸੇ ਆ ਜਾਓ ਕਰਾਂ ਦੇ। ਇਹ ਗੱਬਣਾ
ਇਹ
ਗੱਬਣ ਭਾਈ।
ਗੱਬਣ ਜਰਸੀ ਬੈੜ ਦੇਖੋ ਜੀ।
ਗੱਬਣ ਗੱਬਣ
ਸੂਆ ਬਾਜੀ ਫਿਰ
ਸੂਆ ਭਾਈ ਵੇਖ ਲਓ ਹੁਣ ਤੁਹਾਡੇ ਸਾਹਮਣੇ, ਦੂਜਾ ਆਇਆ ਕਿ ਪਤਾ ਨਹੀਂ ਤੀਜਾ ਆਇਆ, ਠੰਡੀ ਸੀਲ ਆ।
ਆ ਵੇਖੋ ਪਰ ਜਰਸੀ ਇਹ ਲਾ ਲਓ ਜੀ, ਵੇਖੋ ਮੂੰਹ ਮਾ ਵੇਖੋ ਕਰਾਂ ਦੇ।
ਹਾਂ
ਵਾਹ, ਭਾਬੂ ਵੇਖਿਆ ਜੈ ਜੀ ਕਰਦੇ ਕੰਮ ਕੁਮ ਅੱਜ ਫਿਰ।
ਕੰਮ ਜੈ ਜੀ ਜੈ ਜੀ ਸੰਦੀਪ ਭਾਜੀ।
ਜੈ ਜੀ ਜੈ ਜੀ ਭਾਜੀ, ਬਸ
ਕਾਲੂ ਸਿੰਘ ਜੈ ਜੂਜ ਕਰਦੇ ਕੰਮ, ਪਰ ਵੈੜ ਚੰਗੀ ਬਣੂ ਤੁਹਾਨੂੰ।
ਠੀਕ ਹੈ ਜੀ।
ਹਾਂ ਬਣੂ ਬੜੀ ਸੰਦੀਪ ਭਾਈ, ਅਜੇ ਸ਼ਹਿਦ ਆਉਣ ਡਿਆ ਆ।
ਹਾਂ ਪੂਰੀ ਪੂਰੀ ਬਣੂ।
ਤੋਰੋ ਸ਼ਮੂ, ਨੇੜੇ ਹੋ ਕੇ ਵਿਖਾ ਕਰਾਂ। ਖੜੋ ਖੜੋ ਇੱਥੇ, ਲੈ ਇੱਥੇ ਵਿਖਾ ਨੇੜੇ ਸ਼ਮੂ, ਨੇੜੇ।
ਲੈ
ਚਲੋ ਠੀਕ ਆ, ਬੰਨੋ। ਲੈ ਜਾਓ ਦੋ ਚਾਰ ਦਿਨ ਹਨਾ।
ਲੈ ਜਾਣੇ ਸੰਦੀਪ ਭਾਜੀ ਇਹਦੇ ਨੂੰ।
ਹਾਂ, ਲੈ ਜੀ
ਓ ਵੇਖੀ ਵੇਖੀ ਵੇਖੀ, ਤਿਲਕ ਗਿਆ, ਤਿਲਕ ਗਿਆ।
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ। ਮੈਂ ਨਾਲ ਕੀਤਾ ਵੀ ਕੁਝ ਨਹੀਂ।
ਨਹੀਂ, ਉਹ ਪੈਰ ਤਿਲਕ ਗਿਆ ਨਾ ਉੱਥੋਂ।
ਹਾਂ, ਉਹ ਉੱਥੇ ਲੱਗਣ ਸੀ ਉੱਥੇ।
ਹਾਂ
ਹਾਂਜੀ ਫਿਰ
ਸੰਦੀਪ ਭਾਜੀ, ਕੰਮ ਜਾਇਜ਼ ਹੀ ਚੱਲਣਾ, ਜਿਹੜਾ ਟਾਈਮ ਨਾਲ ਵਿਹਲੇ ਹੋ ਜਾਈਏ।
ਜੈ ਜੀ।
36,000 ਦੀ।
36,000 ਦੀ ਸੰਦੀਪ ਜੀ, 36,000 ਦੀ।
36,000 ਦੀ ਚੱਲਣ ਦੋ ਕਰਾਂ ਦੇ।
ਚਲੋ ਜਾਣ ਦਾ ਸੰਦੀਪ ਭਾਜੀ।
ਦੇਖੀ ਚਲੋ ਰੇਟ ਆ ਵੀ ਕੱਪਣੀਆਂ।
ਇਹ ਵੀ ਗੱਬੜਿਆਂ ਵਛੀ, ਠੰਡੀ ਠੰਡੀ ਇਹ ਵੀ ਬਹੁਤ ਜ਼ਿਆਦਾ।
ਲਓ ਜੀ, ਇਹ ਵੀ ਕੱਪਣੀਆਂ। ਸੂਆ ਬਾਈ ਜੀ ਦੂਜਾ,
ਉਹ ਦੂਜਾ
ਉਹ ਦੂਜਾ ਭਾਜੀ।
ਦੂਜਾ ਸੂਆ। ਮੂੰਹ ਮੈਂ ਦਿਖਾ ਕਾਲੂ। ਲਓ ਜੀ, ਬੋਦੀ ਵਾਲੀ ਵੈੜ ਵਾਲੇ, ਬੋਦੀ ਵਾਲੀ ਤੋਰੋ ਕਰ ਲੰਮੀ, ਪੂਰਾ ਕੱਦ ਕਾਠ ਵਾਲੀ ਵੈੜ। ਤੇ ਬਾਈ ਕਿੰਨੇ ਕਰ ਦੁੱਧ ਜੀ ਇਹ?
ਦੁੱਧ ਸੰਦੀਪ ਭਾਈ ਇਹਨੂੰ 15-16 ਕਿਲੋ ਕੀ ਜਾਂਦਾ ਆ, ਵੱਧ ਹੀ ਦਊਗੀ, ਘੱਟ ਨਹੀਂ ਦਿੰਦੀ।
ਕੁਛ ਨਹੀਂ ਕਹਿੰਦਾ, ਸਹੀ ਗੱਲ ਆ ਬਿਲਕੁਲ।
ਥਣ ਥੁਣ ਚੰਗਾ ਲੱਗਾ, ਬੇਲ ਬੂਲ ਦੀ ਲੰਮੀ ਆ।
ਪੂਰੀ ਪੂਰੀ ਵੈੜ ਤੇ
ਹਾਂ, ਨਾ ਉਹ ਤੇ ਤਿਲਕਣ ਕਾਲੂ
ਭਾ ਫਿਰ ਹਨਾ ਕਾਲੂ ਜੈ ਜੀ ਵੇਖਦਾ ਪਾਉ ਹਨਾ।
ਭਾ ਭਾਜੀ ਜਾਇਜ਼ ਹੀ ਚੱਲਣਾ ਕੰਮ, ਨਜਾਇਜ਼ ਨਹੀਂ।
ਬੰਨੋ ਫਿਰ ਉੱਥੇ ਬੋਦੀ ਬਾਦੀ ਨਾਲੇ ਪੂਰੀ ਚੱਲਣ ਦੋ ਕਰਾਂ ਦੇ। ਹਾਂਜੀ ਫਿਰ
ਸੰਦੀਪ ਜੀ 45,000।
45,000, 500, 44.5 ਦੀ।
500 ਰੁਪਇਆ ਛੋੜ ਹੀ ਸੰਦੀਪ ਜੀ।
ਚਲੋ ਬਿਲਕੁਲ ਜਾਇਜ਼ ਜੀ।
ਠੀਕ ਹੈ ਜੀ, ਹੈਗੀ ਕੋਈ ਕਸਰ?
ਨਹੀਂ ਠੀਕ ਆ। ਇਹ ਗੱਭਣਾ
ਇਹ ਸੂਈ ਆ ਵੱਛੀ, ਚਾਰ ਦੰਦ ਵੱਛੀ ਜੇ ਚੌਕੀ।
ਪਹਿਲਾ ਸੂਆ, ਚਾਰ ਦੰਦ।
ਆ ਪਰਸੋਂ ਦੀ ਸੂਈ ਸੰਦੀਪ ਜੀ ਇਹ।
ਪਹਿਲਾ ਸੂਆ ਆ ਬੱਚਾ ਇਹਦਾ।
ਅੱਛਾ ਅੱਛਾ, ਵੱਛੀ ਬੱਚਾ,
ਹਾਂ ਹਾਂਜੀ, 3 ਦਿਨ ਹੋ ਗਏ ਆ।
ਬੱਚਾ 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 ਜੀ।
ਨਹੀਂ ਬੱਚਾ ਹੈ ਕਿ ਵੱਛੀ ਹੁੰਦੀ ਫਿਰ ਤਾਂ ਨਮੂਨਾ ਹੀ ਡੈਨਮਾਰਕ ਚ ਆ ਜਾਣਾ ਕੰਮ।
ਬੱਚਾ ਮਗਰਾ। ਵੇਖੋ ਕਰਾਂ ਕਾਲੀਆਂ ਗਾਵਾਂ ਡੱਬੇ ਵੱਛੀ।
10 ਕਿਲੋ ਸੰਦੀਪ ਭਾਜੀ ਬੋਲਾ ਖੁੱਲਾ ਡੁੱਲਾ ਵੱਛੀ ਥੱਲੇ, ਬਿਲਕੁਲ ਠੰਡੀ ਖੁੱਲਾ ਡੁੱਲਾ।
ਲਓ ਚਾਰ ਦੰਦ ਦਾ, ਚਾਰ ਦੰਦ ਠੀਕ ਆ।
ਚਾਰ ਦੰਦ ਭਾਈ ਹੋਵੇ ਲਾ ਚੌਗੀ ਆ।
ਲੈ ਚਲੋ ਕਰਾਂ। ਇਹ ਬੈੜ ਬਹੁਤ ਸੋਹਣੀ ਹੈ, ਚੰਗੀ ਆ।
ਲੱਪਾ ਥੋੜਾ ਜਿਹਾ ਲਿਆ ਵਾ ਜੇ, ਉਹਦੇ ਕਰਕੇ ਤਾਜੀ।
ਪਰ ਤਾਜ ਤੁਹਾਨੂੰ ਪਰ ਤਾਜੀ ਆ।
ਤੇ 12 ਕਿਲੋ ਭਾਜੀ ਥੱਲੇ ਜਰਾ ਇਸ ਵਕਤ ਬੋਲਾ ਹੈਗਾ ਵਾ।
ਅੱਛਾ ਠੀਕ ਆ। ਹਾਂਜੀ
ਜਾਇਜ਼ ਹੀ ਕੰਮ ਜਾਣਾ ਸੰਦੀਪ ਭਾਜੀ, 40,000 ਦੀ ਵੱਛੀ ਦੇ ਦਾਂਗੇ।
ਜੈ ਜੀ, ਜੈ ਜੀ। 40,000 ਦੀ, 500 ਛੋੜ,
ਹਾਂਜੀ
500 ਛੋੜ ਹਜ਼ਾਰ ਹੀ ਸੰਦੀਪ ਜੀ ਛੋੜ।
1000 ਹੀ, 39,000 ਦੀ।
ਯਾਰ 39 ਦੀ ਜਾਨ ਦੋ।
ਇਹ ਕੱਪੜਾ
ਨਹੀਂ, ਇਹ ਸੂਈ ਆ ਸਵੇਰ ਦੀ।
ਇਹ ਸੂਈ ਸੂਈ ਜੀ।
ਸ਼ੰਭੂਆ ਥਣ ਥੁਣ ਵਹਾ ਕਰਾ ਗੌਰ ਨਾਲ।
ਥਣ ਵਿਖਾਓ ਜਰਾ ਕਿ ਬਾਕੀ ਇਹ ਵੀ ਰੱਸੀ ਪਾ ਕੇ ਵੱਛੀ।
ਹੁਣ ਇਹਨੂੰ ਜਰਸੀ ਲਾ ਲਓ, ਸਾਹੀਵਾਲ ਲਾ ਲਓ, ਕਰੋਸ ਲਾ ਲਓ, ਖੜਾ ਇੱਥੇ।
ਹਾਂ, ਥਣ ਵੇਖ ਲਓ ਵੀ ਥਣ ਕਿੱਦਾਂ ਦਾ ਲੱਗਾ।
ਪਰ ਵੈੜ ਕਾਲੂ ਇਹ ਇਹੋ ਜਿਹੀ ਵੈੜ ਦਾ ਸ਼ੌਕੀਨ ਆ, ਤਾਂ ਉਹਨਾਂ ਵਿਆਹ ਨਹੀਂ ਵੇਖਣ ਦਿੰਦੇ ਐ ਕਾਲੂ।
ਹਾਂਜੀ ਹਾਂਜੀ।
ਇਹ ਜਿਹੇ ਕਿਤੇ ਵੈੜ ਮੈਨੂੰ ਉੱਥੋਂ ਦੋ ਲੈ ਤੇਰੀ ਖਰੀਦੀ ਆਉਣੀ ਉੱਥੋਂ ਵੀ ਹਨਾ।
ਇਹ ਉੱਥੋਂ ਖਰੀਦੋ, ਇਹ ਤੇ ਗੱਲ ਤੁਹਾਨੂੰ ਸਹੀ ਆ।
ਇਹ ਵਿਆਹ ਬਾਅਦ ਹੀ ਵੇਖਣ ਪਹਿਲਾਂ ਨਹੀਂ ਲਈ।
ਉਹ ਵਿਆਹ ਉਹ ਦਾ ਇੱਕ ਨਾ ਧਿਆਨ ਤੇ ਹੈਗਾ ਇਹ, ਧਿਆਨ ਤੇ ਹੈਗਾ ਸੀ ਉਹਦੇ ਚ ਦੂਜਾ ਮਾਰਾ।
ਪਰ ਖੜੀ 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 ਕਾਲੂ ਖੜੇ ਦੇ ਵਾਹ। ਹਾਂਜੀ ਬੱਚੀ ਬੱਚਾ
ਨਹੀਂ
ਵੱਛਾ ਵੱਛਾ ਭਾਜੀ।
ਬੱਚਾ ਬੰਦ ਹੋ ਕਰ ਉੱਥੇ।
ਵੱਛਾ ਇਹਦਾ ਵੀ ਵੱਛਾ ਹੀ ਹੈ ਜੀ।
ਹਾਂਜੀ ਫਿਰ।
42,000 ਦੀ ਸੰਦੀਪ ਜੀ।
ਜਾਣ ਦੋ, 500 ਹੀ ਛੋਟ, 41.5 ਦੀ।
ਛੋਟ।
500 ਛੋੜ ਜੀ।
ਹਾਂਜੀ,
ਵੇਖ ਲਓ ਰੇਟ, ਵੇਖ ਲਓ ਬਾਈਆਂ ਨਾਲ ਦੇ, ਠੀਕ ਹੈ ਨਾ? ਚਲੋ ਜਾਇਜ਼ ਹੁੰਦਾ, ਸਾਰੇ ਮੇਰੇ ਹਿਸਾਬ ਨਾਲ ਮੁੱਲ ਜਾਇਜ਼ ਹੀ ਕਰਦੇ ਆ।
ਜਾਇਜ਼ ਹੀ ਹੁੰਦਾ ਸਾਰੇ ਵਪਾਰੀਆਂ ਦਾ, ਬਾਕੀ ਚਲੋ।
ਤੇ ਜਿਹੜਾ ਤੁਹਾਨੂੰ ਪਤਾ ਤੇਜ਼ ਕਰ ਦਿੰਦਾ, ਉੱਥੇ ਆਪਾਂ ਕਹਿ ਵੀ ਦਈਏ ਤੇਜ਼ ਆ ਭਾਈ।
ਹਾਂ ਹਾਂ,
ਇਹ ਗੱਭਣ
ਨਹੀਂ ਸੂਈ ਸੂਈ ਸੰਦੀਪ ਭਾਜੀ ਇਹ ਵੀ।
ਸੂਈ ਸੂਈ ਜੀ।
ਸੂਈ ਆ,
ਹਾਂ ਸੂਈ, ਉਹ ਬੱਚਾ ਦੁੱਧ ਇਹਦੇ ਥੱਲੇ ਸੰਦੀਪ ਜੀ 14 ਕਿਲੋ ਜਿਹੜਾ ਖੁੱਲਾ ਡੁੱਲਾ, ਖੁੱਲਾ ਡੁੱਲਾ, ਖੁੱਲਾ ਡੁੱਲਾ।
14 ਕਿਲੋ ਦੁੱਧ ਆ ਇਸ ਟਾਈਮ।
ਵੱਡਾ ਕੱਦ ਆ ਸੰਦੀਪ ਜੀ।
ਵੱਡੀ ਵੱਡੀ ਵਹਿੜ ਆ,
ਠੀਕ ਹੈ ਜੀ
ਜ਼ਬਰਦਸਤ ਵਹਿੜ ਆ ਪੂਰੀ। ਹਾਂਜੀ,
ਸੰਦੀਪ ਜੀ, ਇਹ ਵੀ 42,000 ਹੀ ਆ, 500 ਹੀ ਛੋਟ।
42,000 ਹੀ ਵੇਖੋ, 42 42,000, 500, 41.5 ਹਜ਼ਾਰ।
ਹਾਂ, 41.5 ਦੀ।
ਵੇਖੋ ਭਾ ਭਾ, ਬਾਕੀ ਭਾ ਭਾ ਹੀ ਆ, ਕਿ ਨਹੀਂ?
ਇਹ ਤੇ ਗੱਲ ਹੈਗੀ ਸੰਦੀਪ ਭਾਜੀ।
ਆ ਗੱਭਣ ਜੀ ਸੰਦੀਪ ਜੀ।
ਆ ਵੇਖੋ ਗੱਭਣ, ਦੂਜਾ ਸੂਆ,
ਇਹ ਵੈੜ ਗੱਬਣ ਜੇ, ਦੂਜਾ ਸੂਆ,
ਦੂਜਾ ਦੂਜਾ ਜੀ।
ਦੂਜਾ ਸੂਆ ਵਹਿੜ ਗੱਭਣ।
ਅਜੇ ਦਿਨ ਭਾਵੇਂ 10 ਲੈ ਜੂਗੀ ਖੁੱਲੇ ਡੁੱਲੇ।
ਬਸ ਠੀਕ ਆ,
ਬਾਕੀ ਥਣ ਥੁਣ ਚੰਗਾ ਲੱਗਾ।
ਹੁਣ ਭਾਜੀ ਦੁੱਧ ਵੀ 15-14 ਕਿਲੋ ਖੁੱਲਾ ਡੁੱਲਾ ਭਾਈ ਭਰ ਜੂ ਜੀ।
ਜਾਤ ਨਸਲ ਪੂਰੀ।
ਹਾਂ, ਖੁੱਲਾ ਡੁੱਲਾ ਇਹਨਾਂ ਦੁੱਧ ਚਵਾ ਦੂਗੀ।
ਠੀਕ ਆ, ਲਾਸਟ ਵੀ ਸੀ ਆ, ਟਰਾਈ ਕਰ ਲਓ ਤੇ ਕਾਸ਼ ਨੂੰ ਮਰਨੇ ਲਓ, ਟਾਈਮ ਆ ਜਾਣਾ।
ਲਾਸਟ ਲਾਸਟ
ਆ ਲੈ ਜੀ, ਲੈ ਜੀ।
ਅਜੇ ਦਿਨ 10 ਲੈ ਜਾਣੇ ਸੰਦੀਪ ਭਾਜੀ।
ਹਾਂਜੀ ਫਿਰ
ਸੰਦੀਪ ਜੀ, ਇਹ ਵੀ 42,000 ਹੀ।
ਇਹ ਵੀ 41.5,
ਇਹ ਵੀ 41.5 ਕਰ ਦੋ।
ਜਾਂ ਤਾਂ 41.5 ਯਾਰ।
41.5, 41.5, 41.5,
ਹਾਂ, 41.5 ਤੇ 3.5 ਤੇ ਆ 39।
ਹਾਂਜੀ।
39 ਤੇ ਆਹ 44 ਦੇ ਪਰਲੀ 36।
ਹਾਂਜੀ, ਇਹ 44, ਪਰਲੀ 36।
ਵੇਖੋ ਭਾ ਹੁਣ
ਇਰਾਦਾ ਤੇ ਸਾਰਿਆਂ ਦਾ 42 42 ਕਰਨ ਦਾ ਇਹ।
ਇਹ ਕੀ ਚੱਕਰ?
ਮੈਂ ਆ ਕੇ ਸੇਲ ਲਾ ਦਿੰਦੇ ਆ,
ਉਹਦਾ ਸੇਲ ਲਾਉਣੀ ਸੀ ਵਿਆਹ ਦੇ ਕਰਕੇ, ਫੇਰ ਮੈਂ ਨਹੀਂ
ਅੱਛਾ
ਥੋੜਾ ਥੋੜਾ ਕਰ ਲਈਏ।
ਥੋੜਾ ਜਿਹਾ ਵਿੱਚ ਸ਼ਾਰਟ ਕਰ ਦਈਏ ਕੰਮ।
ਨਾ ਨਾ ਨਾ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਹਾਂ, ਜਿਹੜੀ ਗੱਲ ਆ,
ਚਲੋ ਬਸ ਐਂ ਹੀ ਰੱਖੋ ਭਾਅ ਭੂ ਖਿੱਚ ਕੇ ਰੱਖੋ ਕਰਾਂ ਦੇ।
ਹਾਂਜੀ ਹਾਂਜੀ।
ਇਹ ਭਾ ਇਦਾਂ ਹੀ ਰਹਿਣੇ ਆ ਸੰਦੀਪ ਭਾਜੀ।
ਬਾਈ ਬਾਈ 2-2000 ਰੁਪਇਆ ਕਮਾਈ ਹੋ ਜੇ ਤੇ ਥੋੜੀ ਹੈ ਜੀ।
ਇਹ ਥੋੜੇ ਚੱਡੇ ਵੱਡੇ ਵਾਲੀਆਂ ਆ ਗਈਆਂ ਤੇ ਥੋੜਾ ਜਿਹਾ ਵੱਡਾ ਹੋ ਜਾਊਗਾ ਮੁੱਲ, ਤੇ ਬਾਕੀ ਇਹ ਆ ਵੀ ਮਾਲ ਏਦਾਂ ਹੀ ਹੋਣਾ।
ਹਾਂਜੀ ਹਾਂਜੀ।
ਇੱਕ ਵੈਸੇ ਜਦੋਂ ਮੈਨੂੰ ਕੋਈ ਫੋਨ ਆਉਂਦਾ ਨਾ, ਕਹਿੰਦੇ ਹੁੰਦੇ ਆ ਕਿ ਬਾਈ ਜੀ ਅਸੀਂ ਉਹ ਉਹਨਾਂ ਕੋਲ ਜਾਣਾ ਨਹੀਂ, ਉਹ ਕੀ ਕਾਲੂ ਆ, ਉਹ ਸਮਝ ਲੈਂਦੇ ਕਿ ਗਾਈਆਂ ਵਾਲੇ ਹੀ ਆ ਕਾਲੂ ਹੋਣੀ, ਕਿ ਮੱਝਾਂ ਤੁਸੀਂ ਵੇਚਦੇ ਨਹੀਂ
ਅੱਛਾ ਹਾਂ, ਬਸ ਬਸ, ਮੱਝਾਂ ਨਹੀਂ।
ਨਾ ਨਾ ਭਾਈ,
ਹਨਾ,
ਹਾਂ, ਨਾ ਨਾ, ਤੁਹਾਨੂੰ ਪਤਾ ਅਸੀਂ ਗਾਂ ਦੇ ਜ਼ਿਆਦਾ
ਮੱਝ ਦੀ ਭਾਈ ਸਮਝ ਵੀ ਘੱਟ ਹੈ ਜੀ।
ਕਿ ਗਾਈਆਂ
ਆਸ਼ਿਕ ਆ,
ਠੀਕ ਹੈ ਜੀ, ਮੱਝ ਦੀ ਸਮਝ ਵੀ ਘੱਟ ਹੀ ਹੈ ਜੀ।
ਵਾਲੇ ਗਾਂ।
ਐਵੇਂ ਸਿੱਧੀ ਗੱਲ ਕਹਿ ਦਈਏ, ਬੜੀਆਂ ਲਿਆਈ ਦੀਆਂ, ਬੜੀਆਂ ਵੇਚੀ ਦੀਆਂ, ਐਵੇਂ ਗੱਪਾਂ ਮਾਰੀ ਜਾਈਏ, ਹੈ ਨਹੀਂ ਕੋਈ ਪੱਲੇ ਪੱਲੇ ਪੈਂਦਾ ਮੱਝ ਦਾ।
ਮੈਂ ਸਹੀ ਗੱਲ ਹੈ। ਚਲੋ ਕੋਈ ਨਹੀਂ,
ਹਾਂਜੀ ਹਾਂਜੀ
ਸਮਝ ਨਹੀਂ ਲੱਗਦੀ ਕੋਈ ਮੱਝ ਬਾਰੇ ਘੱਟ ਆ।
ਐਂ ਹੀ ਆ ਜਿੱਥੇ ਕਿਤੇ ਨੂੰ ਹਨਾ
ਹਾਂਜੀ ਹਾਂਜੀ।
ਹਾਂ,
ਪੜਦਾ ਖਾਣਾ।
ਚਲੋ ਜੋ ਕੋ ਮਿਲਦੀ ਆ
ਬਾਕੀ ਸਾਨੂੰ ਇਹਦੇ 'ਚ ਥੋੜਾ ਜਿਹਾ ਲੈਣਾ ਹੈਗਾ ਗਾਵਾਂ ਦੇ ਵਿੱਚ, ਜਿਹੜੀ ਗੱਲ ਆ।
ਬਿਲਕੁਲ ਬਿਲਕੁਲ, ਐਂ ਹੀ ਆ ਬਾਈ ਜੀ।
ਬਾਕੀ ਭਾਅ ਵਿਕਣੇ ਭਾਜੀ।
ਬਸ ਬਸ,
ਭਾ ਬੋਲੋ ਨੰਬਰ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਵੀਰ ਜੀ।
9646827503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।